ਨੇਰ ਖਾਨੇ ਨੇ ਵੀ ਤਪਾ ਰੱਖਿਆ।
ਉਹ ਬੱਸ ਸ਼ਾਮ ਨੂੰ ਸੰਭਰ ਲਿਆ ਕਰ।
ਆ ਕੇ ਕੀ ਕਹਿੰਦਾ ਏਜੰਟ?
ਉਹ ਤਾਂ ਕਹਿੰਦਾ 15 ਦਿਨ ਲੱਗਣਗੇ, ਹੋਰ ਦੇਤੇ ਅੱਗੇ 10 ਦਿਨ।
ਪਹਿਲਾਂ ਕਹਿੰਦਾ 10 ਦਿਨ ਲੱਗਣਗੇ, ਹੁਣ ਕਹਿੰਦਾ 15 ਦਿਨ ਲੱਗਣਗੇ। ਉਦੋਂ ਪੱਕਾ ਪੁੱਛ ਕੇ ਆਉਣਾ ਸੀ।
ਹੁਣ ਆਪਣਾ ਪੈਸੇ ਦਾ ਅਰੇਂਜਮੈਂਟ ਤਾਂ ਹੋਇਆ ਪਿਆ, ਹੁਣ ਉਹਦੇ ਅੱਗੇ ਵੀਜ਼ਾ ਆਊਗਾ ਨਾ, 20 15 20 ਦਿਨ ਲੱਗ ਜਾਣਗੇ ਵੀਜ਼ਾ ਆਉਣ ਤੇ। ਹੁਣ ਆਪਾਂ ਕੀ ਕਰ ਸਕਦੇ ਹਾਂ? ਏਜੰਟ ਦੀ ਜ਼ਿੰਮੇਵਾਰੀ ਹੈ ਤਾਂ, ਆਪਣੇ ਕੋਲ ਤਾਂ ਪੈਸਾ ਸੀ, ਪੈਸਾ ਤਿਆਰ ਹੈ ਆਪਣੇ ਕੋਲੇ।
ਚਲੋ ਦੇਖਦੇ ਆਂ। ਮੈਂ ਰੋਟੀ ਪਾਵਾਂ?
ਚੱਲ ਰੋਟੀ ਰੋਟੀ ਲਿਆ ਫਿਰ, ਉਹ ਖਾਈ।
ਹੋਰ ਚਲ ਤੁਸੀਂ ਬੈਠੋ।
ਚਲ ਆ ਲਿਆ ਰੋਟੀ। ਹਾਂ ਬਾਪੂ।
ਹਾਂ, ਕੀ ਵਕੀਲ?
ਬਾਦਾ ਠੀਕ ਆ ਯਾਰ।
ਕੀ ਕਹਿੰਦਾ ਏਜੰਟ?
ਉਹਨੇ ਤਾਂ 15 ਦਿਨ ਅੱਗੇ ਹੋਰ ਕਰਤੇ।
ਕੰਮ ਤਾਂ ਬਣ ਜੂ।
ਬਣ ਤਾਂ ਜਾਊਗਾ, ਫਿਰ ਉਹ ਤਾਂ ਹੁਣ ਲੇਟ ਕਰੀ ਜਾਂਦਾ ਨਾ। ਪਹਿਲਾਂ ਪਹਿਲਾਂ ਕਹਿੰਦਾ ਲੱਗੂ 20 ਦਿਨ, ਹੁਣ 15 ਦਿਨ ਹੋਰ ਦਿੱਤੇ।
ਉਹ ਪੁੱਤ, ਲੇਟ ਹੁਣ ਉਹਦੇ ਸਾਰੇ ਥੋੜੀ ਹੈ, ਵੀਜ਼ਾ ਤਾਂ ਏਜੰਸੀ ਨੇ ਦੇਣੇ ਨਾ। ਇਹਦਾ ਏਜੰਟਾਂ ਦੇ ਕੰਮ ਤਾਂ ਹੀ ਹੁੰਦੇ ਨੇ, ਨਾਲੇ ਤਾਂ ਕਹਿੰਦੇ ਨੇ ਵੀ ਜੇ ਤੂੰ 10 ਦਿਨ ਕਹਿਣਗੇ, ਮਹੀਨਾ ਲਾ ਦੇਣਗੇ, 2 ਮਹੀਨੇ ਲਾ ਦੇਣਗੇ। ਜੇ ਐ ਨਾ ਕਹਿਣ, ਫਿਰ ਤੇਰੇ ਵਰਗੇ ਊਂ ਨਾ ਭੱਜਣ।
ਸਹੀ ਗੱਲ ਹੈ, ਚਲੋ 15 ਦਿਨ ਵੀ ਆ ਜਾਣੇ, ਕੋਈ ਗੱਲ ਨਹੀਂ।
ਆ ਜਾਣਗੇ, ਤੂੰ ਟੈਨਸ਼ਨ ਨਾ ਕਰ, ਰੋਟੀ ਪਾਣੀ ਖਾ ਲੈ ਉਹਦਾ।
ਆ ਲਓ ਜੀ, ਰੋਟੀ ਖਾ ਲਓ।
ਰੋਟੀ ਖਾ ਲੈ ਤੂੰ। ਪੈਸੇ ਟਕੇ ਆਪਣੇ ਕੋਲ ਹੈਗੇ ਨੇ, ਤੈਨੂੰ ਕੋਈ ਟੈਨਸ਼ਨ?
ਉਹਦਾ ਤਿਆਰ ਆ ਸਾਰਾ ਕੁਛ, ਗੱਲ ਤਾਂ ਹੁਣ ਅੱਗੇ ਵੀ ਆਊ ਤਾਂ ਫੇਰ ਹੀ ਹੈ।
ਮਾੜਾ ਨਾਲੇ ਹੌਲੀ ਬੋਲਿਆ ਕਰ, ਗਾਹਾਂ ਉੱਤੇ ਗਾਹਾਂ ਕਿਤੇ ਬਾਹਰਲੇ ਦੇਸ਼ 'ਚ ਜਾ ਕੇ ਨਾ ਸਮਝਦੇ ਮੈਂ ਕਿਸੇ ਨੂੰ।
ਐ ਨੀ ਹੁੰਦਾ ਬਾਪੂ, ਮੈਂ ਤਾਂ ਅੰਗਰੇਜ਼ਾਂ ਦਾ ਪਾਸੋਂ
ਹੋਰ ਲੈ, ਉੱਥੇ ਅੰਗਰੇਜ਼ੀ ਬੋਲਣਗੇ ਕਿਤੇ, ਤੂੰ ਉੱਥੇ ਪੰਜਾਬੀ ਬੋਲੀ ਜਾਵੇਂ, ਹੌਲ ਕਲ ਕੋਲ ਜੇ ਕਰੀ ਜਾਵੇਂ, ਮਾੜਾ ਸਮਝ ਦੇ ਦਿਆ ਕਰ।
ਉਹ ਕੁਛ ਨਹੀਂ ਹੁੰਦਾ, ਆਪੇ ਹੀ ਆਜੂ 2 ਮਹੀਨੇ ਦਾ ਹਿਸਾਬ ਬਾਪੂ।
ਹਿਸਾਬ ਤਾਂ ਆਜੂ, ਕਿਤੇ ਇਹ ਨਾ ਹੋਵੇ 15 ਦਿਨਾਂ ਬਾਅਦ ਉਰੇ ਆ ਖੜੇ ਦੁਬਾਰੇ।
ਤੂੰ ਬਾਪੂ ਮਜ਼ਾਕ ਕਰੀ ਜਾਂਦਾ ਯਾਰ।
ਮਜ਼ਾਕ ਵਾਲੀ ਗੱਲ ਨਹੀਂ ਪੁੱਤ, ਮੈਨੂੰ ਪਤਾ ਮੇਰੇ ਲਾਤ ਦਾ।
ਫਿਰ ਨਾ ਭੇਜ।
ਨਾ ਤਾਂ ਕਿਉਂ ਭੇਜ, ਹੁਣ ਆਪਣੀ ਮਜਬੂਰੀ ਹੈ, ਜਾਣਾ ਤਾਂ ਪਊਗਾ ਹੀ।
ਫਿਰ ਤੂੰ ਐ ਫਿਰ ਬੜਾ ਹੌਸਲਾ ਦੇ ਮੈਨੂੰ ਫਿਰ।
ਇਹ ਵੀ ਤਾਂ ਵਿਚਾਰੀ ਕਿਸੇ ਦੇ ਸਹਾਰੇ ਬੈਠੀ ਹੈ।
ਪਹਿਲਾਂ ਮੈਨੂੰ ਭੇਜ ਤੇ ਸਾਰੇ ਬਾਪੂ, ਹੁਣ ਨਾ ਕਰੀ ਚੱਲਾ।
ਚੱਲ ਤੂੰ ਰੋਟੀ ਖਾ ਲੈ ਚੰਗਾ।
ਰੋਟੀ ਟੱਪਦੀ ਨੀ ਬਾਪੂ, ਮੈਂ ਕਿਹਾ।
ਕੋਈ ਨੀ, ਕੋਈ ਨੀ, ਟੱਪ ਜੂਗੀ।
ਤੁਹਾਨੂੰ ਜਮਾਂ ਹੀ ਫਿਕਰ ਨਹੀਂ ਹੈਗੀ ਹੈ ਨਾ?
ਕਿਉਂ, ਫਿਕਰ ਨੂੰ ਕੀ ਹੋ ਗਿਆ?
ਖਾ ਲਓ।
ਨਾ ਕੱਲ ਨੂੰ ਤੁਸੀਂ ਵਗ ਜਾਣਾ, ਆਰਾਮਦਾਰੀ ਨਾਲ ਬੈਠੇ ਹੋ।
ਨਾ ਵਾਧੂ ਵਧੀਆ ਬਣ
ਨਾ ਇਹ ਸੋਚਦੇ ਹੋ ਵੀ ਇਹ ਇਕੱਲੀ ਕਿਵੇਂ ਜੀ ਲਾਊਗੀ, ਕਿਵੇਂ ਨਾ ਲਾਊਗੀ, 2 ਸਾਲ।
ਮੈਨੂੰ ਸਾਰੇ ਕੰਮਾਂ ਦਾ ਪਤਾ। ਹੁਣ ਕੱਲ ਮੈਂ ਮਜਬੂਰੀ ਆ ਆਪਣੀ ਤਾਂ, ਮਜਬੂਰੀ ਕਰਕੇ ਜਾਂਦਾ।
ਕੀ?
ਹੁਣ ਤੈਨੂੰ ਮੇਰਾ ਜੀ ਕਰਦਾ ਵੀ ਛੱਡਣ ਨੂੰ?
ਫੋਨ ਕਰੂਗਾ ਉਹ, ਮੈਂ ਪੁੱਛ ਲੈਣਾ, ਪੁੱਛ ਲਓ ਮਾੜਾ ਜਿਹਾ, ਉੱਧਰ ਸੀਨ ਚੱਲਦਾ।
ਦੇਖੋ ਜੀ, ਨਾ ਕੋਈ ਜਵਾਕ ਨਾ ਜੱਲਾ। ਜੇ ਜਵਾਕ ਹੋਵੇ ਫੇਰ ਵੀ ਬੰਦੇ ਦਾ ਘਰੇ ਮਨ ਲੱਗ ਜੇ।
ਲਾ ਦੋ।
ਚੱਲ ਬਾਈ ਹੈਗਾ ਆਪਣਾ ਵੱਡਾ, ਬਾਪੂ ਹੈਗਾ। ਹੁਣ ਕੋਈ ਕੰਮ ਕਹਿਣਾ ਬਾਈ ਨੂੰ ਕਹਿ ਦੀ।
ਬਾਈ ਦੇਖਣ ਨੂੰ ਹੀ ਵੱਡਾ ਹੈ ਤਾਂ ਜਵਾਕ ਹੀ ਨਾ, ਉਹ ਵੀ ਤੁਹਾਡੇ ਨਾਲ ਤਾਂ ਛੋਟਾ ਹੈ।
ਉਹ ਚਲੋ ਸਾਰਾ ਹਿਸਾਬ ਹੈ, ਬਾਹਰ ਅੰਦਰ ਜਾਂਦਾ ਰਹਿੰਦਾ, ਸਾਰਾ ਸਭ ਪਤਾ ਉਹਨੂੰ।
2 ਸਾਲ ਤਾਂ ਹੀ ਬੀਤ ਜਾਣਗੇ, ਕਿੱਡੀ ਗੱਲ ਆ 2 ਸਾਲਾਂ ਦੀ। ਗਿਆ ਤੇ ਹੀ ਪਤਾ ਲੱਗ ਜੂ ਵੀ ਸਾਲ ਹੋ ਗਿਆ, ਮਿੰਟ ਚ ਟੱਪ ਜਾਣਗੇ। ਤੂੰ ਮਨ ਕਰੜਾ ਕਰਕੇ ਰੱਖੀ।
ਤੁਸੀਂ ਤਾਂ ਜੀ ਉੱਥੇ ਕੰਮ 'ਚ ਉਲਝ ਜਾਓਗੇ, ਮੈਂ ਤਾਂ ਇੱਧਰ ਘਰ ਦਾ ਕੰਮ ਕਰਕੇ ਵਿਹਲੀ ਹੀ ਹੋਇਆ ਕਰੂੰਗੀ, ਮੈਂ ਹੋਰ ਕੀ ਕਰਨਾ।
ਚੱਲ ਆਪਾਂ ਪੈਸੇ ਪੂਰੇ ਹੋਣ, ਆਪਾਂ ਨੇ ਕੀ ਕਰਨਾ? ਆਪਣਾ ਹੁਣ ਤਾਂ ਕਰਿਆ ਪੈਸੇ ਲਾਏ ਨੇ 25-30 ਲੱਖ ਰੁਪਏ, ਉਹਦਾ ਪੂਰਾ ਕਰੀਏ।
ਚੱਲ ਤੁਸੀਂ ਆਰਾਮ ਕਰ ਲਓ, ਜਾਣਾ ਤਾਂ ਪਊਗਾ ਹੀ।
ਹੁਣ ਆਪਣੇ ਪਰ ਦਾ ਕਹਿੰਦਾ ਹੁਣ ਜੇ ਬੱਚੇ ਹੁੰਦੇ ਫੇਰ ਮੈਂ ਨਾ ਜਾਂਦਾ, ਹੁਣ ਤੂੰ ਕੱਲੀ ਐ, ਸਮਝ ਲੇਂਗੀ ਗੱਲ ਨੂੰ।
ਆਹੋ, ਫੇਰ ਐਂ ਕਹਿ ਦੇਣਾ ਸੀ ਮੈਂ ਜਵਾਕਾਂ ਦਾ ਮਾਰਾ ਜਾਨਾ। ਬੰਦੇ ਕਿਸੇ ਪਾਸੇ ਦਵਾਲ ਨਹੀਂ ਹੁੰਦੇ ਜਨਾਨੀ ਨੂੰ। ਹਾਂ।
ਸਹੀ ਗੱਲ ਐ।
ਗੱਲਾਂ ਮਾਰਦੇ ਆ।
ਚੱਲ ਕੋਈ ਗੱਲ ਨੀ, ਮੈਂ ਕਰਦਾ ਆਰਾਮ, ਦੁੱਧ ਪਾਣੀ ਕਰ ਲੈ ਉਹਦਾ।
ਉਹ ਮੈਂ ਦੁੱਧ ਕਰਕੇ ਲਿਆ ਕੇ ਦਿੰਦੀ ਹਾਂ ਤੁਹਾਨੂੰ, ਪੈ ਜਾਓ।
ਹਾਂ, ਕੋਈ ਨਹੀਂ ਪੁੱਤ, ਤੂੰ ਨਾ ਰੋ।
ਬਸ ਜੀ, ਧਿਆਨ ਰੱਖਿਓ ਆਪਦਾ।
ਕੋਈ ਹਾਂਜੀ ਹਾਂ, ਤਿਆਰ ਆ।
ਉਹ ਕਿਉਂ ਵੀ ਤਿਆਰ ਆ? ਬਾਹਰੇ ਖੜਾ ਗੱਡੀ ਵਾਲਾ ਉਡੀਕੀ ਜਾਂਦਾ। ਫਿਰ ਐ ਕਿਤੇ ਫਲਾਈਟ ਨਾ ਮਿਸ ਹੋ ਜੇ।
ਚਲੋ ਚੰਗਾ ਜੀ ਬਾਪੂ।
ਚੰਗਾ ਪੁੱਤ, ਚੰਗਾ।
ਚੰਗਾ ਬਾਪੂ।
ਰੋ ਨਾ ਪੁੱਤ ਤੂੰ, ਕੋਈ ਨਹੀਂ, ਪਰਦੇਸ ਚੱਲਿਆ ਹੋ, ਕੋਈ ਨੀ।
ਚੰਗਾ ਜੱਸ।
ਹੋਰ
ਚੰਗਾ, ਧਿਆਨ ਰੱਖਿਓ ਆਪਦਾ, ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰਿਓ।
ਹਾਂ, ਤੂੰ ਆਪਣਾ ਰੱਖੋਗੇ। ਠੀਕ ਹੈ, ਕੋਈ ਗੱਲ ਨੀ, ਮੈਂ ਜਾ ਕੇ ਕਰੂੰ ਫੋਨ।
ਫੋਨ ਫੋਨ ਕਰ ਦਿਆ ਕਰੀ। ਇੱਧਰ ਬਾਪੂ ਨੂੰ ਜ਼ਰੂਰ ਕਰ ਦਿਆ ਕਰੀ, ਚਾਚੇ ਨੂੰ ਫੋਨ।
ਹਾਂ, ਸਭ ਨੂੰ ਕਰੂੰ।
ਚਲੋ ਆਜੋ ਆਪਾਂ ਚੜਾਈਏ, ਲੇਟ ਹੋਏ ਆ ਬੱਬੂ ਫਿਰ ਆਏ ਹੋਰ।
ਹਾਂ, ਠੀਕ ਹੈ, ਆ ਜਾਓ, ਚੜਾ ਨੇ, ਆ ਜਾਓ ਭਾਈ। ਰੋਈ ਕਾਹਤੋਂ ਜਾਂਦੀ ਆ ਭਾਈ ਕੁੜੀਏ ਤੂੰ? ਪੁੱਤ ਕਿਵੇਂ ਉਦਾਸ ਜੀ ਹੋ ਰਹੀ ਨੇ, ਕੀ ਸੋਚੀ ਜਾਂਦੀ ਹੈ?
ਬਾਪੂ ਜੀ, 3 ਦਿਨ ਹੋ ਗਏ, ਨਾ ਤਾਂ ਫੋਨ ਆਇਆ ਨਾ ਮੈਸੇਜ ਆਇਆ ਵੀ ਮੈਂ ਸੁੱਖ ਸਾਂਦ ਨਾਲ ਪਹੁੰਚ ਗਿਆ ਜਾਂ ਨਾ ਪਹੁੰਚ ਗਿਆ। ਐਡੀ ਲੰਬੀ ਬਾਟ ਵੀ ਨਹੀਂ ਹੈਗੀ। ਤੁਹਾਡੇ ਲਵੇ ਨਹੀਂ ਆਇਆ ਫੋਨ ਜਾਂ ਮੈਸੇਜ?
ਆਇਆ ਨਹੀਂ ਨਾ? ਨਾ ਪੁੱਤ, ਮੇਰੇ ਕੋਲ ਤਾਂ ਆਪ ਕੋਈ ਮੈਸੇਜ, ਕੋਈ ਫੋਨ ਨਹੀਂ ਆਇਆ।
ਤੇ ਸੁੱਖੀ ਨੂੰ ਪੁੱਛਿਆ ਤੁਸੀਂ?
ਸੁੱਖੀ ਨੂੰ ਪੁੱਛ ਲੈਨੇ ਆਪਾਂ। ਆ ਆ ਗਿਆ ਸੁੱਖੀ ਵੀ, ਉਹਨੂੰ ਪੁੱਛ ਲੈਨੇ ਆ। ਕਿਉਂ ਸੁੱਖੀ,
ਕਿਉਂ ਭਰਜਾਈ, ਕਿਵੇਂ ਮੂੰਹ ਜਿਹਾ ਸਿੱਟੀ ਫਿਰਦੀ ਆ? ਬਾਈ ਬਿਨਾਂ ਜੀ ਨਹੀਂ ਲੱਗਦਾ?
ਜੀ ਨਹੀਂ ਸੁੱਖੀ, ਮੈਨੂੰ ਐਂ ਦੱਸ, ਤੈਨੂੰ ਦੱਸਤਾ ਸੀ ਤੇਰੇ ਬਾਈ ਨੇ ਵੀ ਪਹੁੰਚ ਗਏ ਠੀਕ ਠਾਕ?
ਕੋਈ ਨਾ ਦੱਸ ਦੂਗਾ ਹਜੇ। ਆ ਬਾਬੇ ਨੂੰ ਚਾਹ ਚੂ ਪਾਉਣ ਦੀ। ਚੱਲ ਪਾ ਲਈ ਬਾਬੇ ਨੇ,
ਬੋਤਲ ਚ ਪਾਈ ਪਈ ਹੈ, ਬਾਬਾ ਜੀ ਪਾ ਲੈਣਗੇ।
ਚੱਲ ਪਾ ਲੂਗਾ। ਕੋਈ ਨਾ, ਕਈ ਵਾਰੀ ਲੇਟ ਫਸ਼ੇਟ ਹੋ ਜਾਂਦਾ ਹੁੰਦਾ।
ਮੇਰੇ
ਮੇਰੇ ਕੋਲੇ ਵੀ ਨਹੀਂ ਫੋਨ ਆਇਆ।
ਆਇਆ ਨਹੀਂ ਫੋਨ ਤੇਰੇ ਕੋਲੇ ਵੀ?
ਨਹੀਂ, ਉਹ ਮੁੰਡੇ ਕੋਲੇ ਅੱਗੇ ਜਾਣਾ ਗਾ, ਆਪਣੀ ਜਾਣ ਪਛਾਣ ਵਾਲੇ ਕੋਲੇ।
ਇੱਕ ਦੋ ਦਿਨ ਤਾਂ ਪੁੱਤ ਊਂ ਹੀ ਲੱਗ ਜਾਂਦੇ ਨੇ, ਬੰਦਾ ਥੱਕ ਥੁੱਕ ਜਾਂਦਾ ਬੰਦਾ ਸਫ਼ਰ 'ਚ।
ਉਹ ਜੱਸੀ ਨਹੀਂ ਹੈਗਾ, ਉਹ ਜੱਸੀ ਦਾ ਦੋਸਤ ਆ ਇੱਕ, ਉੱਥੇ ਉਹ ਗਿਆ ਹੋਇਆ, ਉਹਦਾ ਮੇਰੇ ਕੋਲ ਨੰਬਰ ਹੈਗਾ।
ਹਾਂ ਜੱਸੀ। ਅੱਛਾ, ਚੌਂਕੌਰ ਦਾ।
ਹਾਂ, ਜੇ ਨਾ ਪਤਾ ਪੁਤਾ ਲੱਗਿਆ ਕੋਈ, ਮੈਂ ਉਹਨੂੰ ਕਰਕੇ ਪੁੱਛ ਲੂੰਗਾ ਵੀ ਪਹੁੰਚਿਆ ਕਿ ਨਾ ਪਹੁੰਚਿਆ। ਕਈ ਵਾਰ ਕੋਈ ਫਲਾਈਟ ਫਲੂਟ ਲੇਟ ਹੋ ਜਾਂਦੀ ਉਧਰ, ਸਿਮ ਸੁੰਮੇ ਚੱਲਦਾ ਨਹੀਂ, ਫਿਰ ਉਹਨੇ ਨਵਾਂ ਸਿਮ ਲੈਤਾ ਨਹੀਂ ਹੋਣਾ, ਇਹ ਗੱਲ ਹੋ ਗਈ।
ਹਾਂ, ਲੈਤਾ ਨਹੀਂ ਹੋਣਾ।
ਉਹ
ਬਾਪੂ ਜੀ, ਮੇਰਾ ਤਾਂ ਨਾ ਚਿੱਤ ਹੋਰੂ ਹੁੰਦਾ, ਪਤਾ ਨਹੀਂ ਡੋਬੇ ਸੋਕੇ ਜੇ ਹੋਈ ਜਾਂਦਾ ਮਨ।
ਉਹ ਕੋਈ ਨਾ ਭਰਜਾਈ, ਫਿਕਰ ਨਾ ਕਰ, ਐ ਹੋਈ ਜਾਂਦਾ, ਬਾਈ ਬਿਨਾਂ ਜੀ ਨਹੀਂ ਲੱਗਦਾ, ਤੂੰ ਸਿੱਧਾ ਕਹਿ।
ਨਾ ਪੁੱਤ, ਤੂੰ ਸੋਚ ਨਾ ਕਰ।
ਜੀ ਦੀ ਗੱਲ ਨਹੀਂ ਹੈਗੀ।
ਸੋਚ ਨਾ ਕਰਿਆ ਕਰ ਤੂੰ, ਕੋਈ ਨਹੀਂ, ਆ ਜਾਊਗਾ ਫੋਨ।
ਹੋਰ ਹੋਰ ਆ ਜਾਊਗਾ।
ਸੁੱਖ ਸ਼ਾਂਤੀ, ਕੋਈ ਗੱਲ ਨਹੀਂ, ਠੀਕ ਹੀ ਹੋਊਗਾ ਮੇਰਾ ਪੁੱਤ, ਇੱਥੇ ਵੀ ਹੋਊਗਾ।
ਚਲੋ ਮਹਾਰਾਜ ਕਰੇ ਠੀਕ ਹੀ ਹੋਵੇ।
ਠੀਕ ਹੀ ਹੋਊਗਾ। ਤੂੰ ਆਪਦਾ ਰੋਟੀ ਪਾਣੀ ਟਾਈਮ ਨਾਲ ਖਾਇਆ ਕਰ, ਕੋਈ ਨਹੀਂ ਟੈਨਸ਼ਨ ਨਾ ਕਰਿਆ ਕਰ। ਆਪਾਂ ਪੁੱਛ ਲਾਂਗੇ ਫੋਨ ਫੋਨ ਕਰਕੇ, ਉਹ ਮੁੰਡੇ ਨੂੰ ਕਰ ਲਾਂਗੇ ਫੋਨ।
ਤੁਹਾਨੂੰ ਚਾਹ ਦੀ ਘੁੱਟ ਲਿਆ ਦਾਂ ਬਾਪੂ ਜੀ ਪਾ ਕੇ?
ਹਾਂ, ਲਿਆ ਦੇ ਪੁੱਤ।
ਨਾਲੇ ਆਹ ਬਾਪੂ ਨੂੰ ਰੋਟੀਆਂ ਫੜਾ ਦੇ।
ਹਾਂ ਹਾਂ, ਫੜਾਉਣੀ ਆ ਮੈਂ। ਤੂੰ ਨਾ ਛੋਟਿਆ ਕਿਸੇ ਆਖੇ ਲੱਗੀ।
ਕਿਹਨੂੰ ਪੁੱਛੀਏ ਯਾਰ ਸੁੱਖੀ ਵਕੀਲ ਬਾਰੇ? ਹਾਂ, ਦੁਬਾਰੇ ਕਰਦਾ ਫੋਨ, ਕਹਿੰਦਾ ਸੀ ਮੈਂ ਪੁੱਛ ਕੇ ਦੱਸਦਾ। ਹੈਲੋ, ਹਾਂ ਵੀ ਬੂਟੇ, ਕੀ ਹਾਲ ਆ? ਹਾਂ, ਕੀਤਾ ਪਤਾ ਹੈਂ? ਆਹ ਗੱਲ ਹੋ ਗਈ ਬਾਈ। ਵਕੀਲ ਦਾ ਨਾਂ ਹੈਗਾ ਬਈ ਉਹਦੇ ਚ? ਐਂ ਵੀ ਹੋ ਸਕਦਾ ਬਈ ਉਹ ਕਿਸੇ ਹੋਰ ਫਲੈਟ 'ਚ ਹੋਵੇ। ਅੱਛਾ ਯਾਰ, ਇਹ ਨਹੀਂ ਹੋ ਸਕਦਾ ਬਾਈ। ਹਾਂ ਬਾਈ, ਫੋਨ ਤਾਂ ਆਇਆ ਨਹੀਂ ਹੈਗਾ ਉਹਦਾ। ਅੱਛਾ ਬਾਈ, ਓਹੋ, ਚੱਲ ਬਾਈ, ਜੋ ਰੱਬ ਨੂੰ ਮਨਜ਼ੂਰ ਸੀ ਫਿਰ, ਹੋਰ ਕੀ। ਬਾਈ ਕੀ ਮੰਗਦਾ ਸੀ ਪ੍ਰਦੇਸਾਂ ਤੋਂ? ਇੱਥੇ ਹੀ ਵਧੀਆ ਸੀ, ਜਿਹੜੀ ਰੁੱਖੀ ਮਿੱਸੀ ਮਿਲੀ ਜਾਂਦੀ ਸੀ। ਹੁਣ ਭਰਜਾਈ ਤੇ ਬਾਪੂ ਨੂੰ ਕੀ ਦੱਸਾਂ ਬਈ ਬਾਈ ਨਾਲ ਕੀ ਹੋਇਆਗਾ, ਕਿਵੇਂ ਦੱਸਾਂ? ਚੱਲ ਦੱਸਣਾ ਤਾਂ ਪੈਣਾ ਹੀ ਆ। ਹੁਣ ਗੱਲ ਅੰਦਰ ਰੱਖ ਕੇ ਵੀ ਕਿੰਨਾ ਕੁ ਟਾਈਮ ਫਿਰੀ ਜਾਊਂਗਾ।
ਹੈਂ ਬਾਪੂ ਜੀ, ਮੈਂ ਤਾਂ ਐਂ ਕਹਿੰਦੀ ਸੀ ਵੀ ਨਿੱਕੇ ਕੋਲੇ ਜਾਂ ਤਾਂ ਫੋਨ ਆ ਗਿਆ ਹੋਊਗਾ।
ਹਾਂ ਪੁੱਤ। ਹਾਂ ਪੁੱਤ। ਹਾਂ, ਆ ਗਿਆ ਸੁੱਖੀ, ਪੁੱਛ ਲੈਣੇ ਪੁੱਤ।
ਹੂੰ।
ਕਿਆ ਸੁੱਖੀ,
ਹੋ ਗਈ ਤੇਰੇ ਬਾਈ ਨਾਲ ਗੱਲ?
ਫੋਨ ਫੋਨ ਆਇਆ ਕਿ ਨਾ ਕੋਈ?
ਫੋਨ ਤਾਂ ਆਇਆ ਬਾਪੂ ਜੀ।
ਠੀਕ ਠਾਕ ਪਹੁੰਚ ਗਿਆ?
ਲੈ ਦੇਖ ਲਓ, ਆਪਦੇ ਭਰਾ ਨੂੰ ਕਰ ਲਿਆ ਫੋਨ, ਆਏ ਨਹੀਂ ਹੈਗਾ ਵੀ ਮੈਨੂੰ ਫੋਨ ਕਰ ਲੇ।
ਉਦੋਂ ਪਹਿਲਾਂ ਤਾਂ ਬਾਪੂ ਬੈਠਾ ਹੈ, ਵੀ ਬਾਪੂ ਨੂੰ ਫੋਨ ਕਰ ਲਾ।
ਬਾਪੂ ਜੀ ਮੇਰੀ ਤਾਂ ਜਮੇ ਹੀ ਨਹੀਂ ਫਿਕਰ ਕਰਦਾ, ਬਾਹਰ ਜਾ ਕੇ ਤਾਂ ਹੁਣ ਜਮੇ ਹੀ ਉਹ ਹੋ ਗਿਆ।
ਇਹਨਾਂ ਨੂੰ ਕਿਵੇਂ ਦੱਸਾਂ?
ਚੱਲ ਕੋਈ ਨਹੀਂ, ਇਹਦੀ ਸੁਣ ਲਈਏ ਪੁੱਤ।
ਹੂੰ।
ਕੀ ਕਹਿੰਦੀ ਭਲਾ? 2 ਦਿਨਾਂ ਦਾ ਫੋਨ ਨਹੀਂ ਕੀਤਾ, ਦੱਸ।
ਭਰਜਾਈ, ਕੀ ਦੱਸਾਂ?
ਕੀ ਹੋ ਗਿਆ?
ਦੱਸਣ ਨੂੰ ਰਹੀ ਕੀ ਗਿਆ।
ਕੀ ਹੋ ਗਿਆ ਸੁੱਖੀ? ਗੱਲ ਕੀ ਹੋਈ ਆ, ਮੈਨੂੰ ਦੱਸ ਤਾਂ।
ਬਾਪੂ ਜੀ।
ਕੀ ਗੱਲ ਹੋ ਗਈ?
ਬਾਈ ਉਹਨਾਂ ਦਾ ਜਹਾਜ਼ ਨਾ ਸਮੁੰਦਰ 'ਚ ਡਿੱਗ ਗਿਆ।
ਅੱਛਾ, ਠੀਕ ਤਾਂ ਹੈਗਾ?
ਬਾਪੂ ਜੀ, ਮਜ਼ਾਕ ਕਰਦਾ ਹੈ, ਸੁੱਖੀ ਦੀ ਆਦਤ ਹੈ ਮਜ਼ਾਕ। ਬਾਪੂ ਜੀ, ਬਾਪੂ ਜੀ।
ਭਰਜਾਈ, ਮਜ਼ਾਕ ਮੈਂ ਨਹੀਂ ਕਰ ਰਿਹਾ, ਸੱਚੀ ਗੱਲ ਆ।
ਸੁੱਖੀ।
ਕੁਛ ਨਹੀਂ ਕਿਸੇ ਦਾ ਪਤਾ ਲੱਗਿਆ ਕੌਣ ਕੌਣ ਹੈਗੇ ਸੀ ਜਹਾਜ਼ 'ਚ, ਕੌਣ ਨਹੀਂ।
ਬਾਪੂ ਜੀ, ਬਾਪੂ ਜੀ, ਬਾਪੂ ਜੀ।
ਬਾਪੂ।
ਹੋਸ਼ ਕਰੋ।
ਬਾਪੂ, ਹੋਸ਼ ਕਰ।
ਕੀ ਹੋ ਗਿਆ ਮੇਰੇ ਪੁੱਤ ਨੂੰ?
ਭਰਜਾਈ, ਮਨ ਤੇ ਪੱਥਰ ਰੱਖ ਕੇ ਹੁਣ ਤਾਂ ਤੈਨੂੰ ਇਹ ਦੁੱਖ ਝੱਲਣਾ ਹੀ ਪਊਗਾ। ਅਸਲ ਸੱਚਾਈ ਇਹ ਹੀ ਹੈ, ਮੈਂ ਬੂਟੇ ਨਾਲ ਸਾਰੀ ਗੱਲ ਕਰ ਲਈ।
ਚੰਦਰੇ ਨੂੰ ਮੈਂ ਕਿਹਾ ਸੀ ਰਹਿਣ ਦੇ ਜਾਣ ਨੂੰ, ਕੀ ਪਿਆ ਪਰਦੇਸਾਂ 'ਚ? ਕਹਿੰਦਾ ਨਹੀਂ, ਮੈਂ ਬਾਪੂ ਦੇ ਮੋਢਿਆਂ ਤੋਂ ਨਾ ਕਰਜ਼ੇ ਵਾਲੀ ਪੰਡ ਲਾਹੁਣੀ ਆ। ਲਾਹ ਲਈ।
ਚਲੋ ਭਰਜਾਈ।
ਹਾਏ ਵੇ ਰੱਬਾ।
ਜੋ ਰੱਬ ਨੂੰ ਮਨਜ਼ੂਰ ਸੀ ਹੋ ਗਿਆ।
ਮੇਰਾ ਬੁਢਾਪਾ ਰੋਲਣਾ ਦੀ ਰੋਲ ਤੋਂ ਪੁੱਤ। ਐ ਕੀ ਮਾੜਾ ਕਰਿਆ ਸੀ ਮੈਂ ਤੇਰਾ ਰੱਬਾ। ਲੈ ਪੁੱਤ, ਜਿਵੇਂ ਰਿਸ਼ਤੇਦਾਰਾਂ ਨੇ, ਭੈਣ ਭਾਈਆਂ ਨੇ ਜੋ ਫੈਸਲਾ ਕਰਤਾ, ਹੁਣ ਉਹ ਤੇ ਤੁਸੀਂ ਫੁੱਲ ਚੜਾਉਣੇ ਨੇ ਪੁੱਤ, ਠੀਕ ਹੈ? ਇੱਕ ਦੂਜੇ ਦਾ ਸਹਾਰਾ ਬਣ ਕੇ ਰਹਿਣਾ ਹੁਣ। ਮੇਰਾ ਵੀ ਬੁਢਾਪਾ ਰੁਲੇ ਨਾ, ਠੀਕ ਹੈ? ਜੋ ਹੋਣਾ ਤੀ ਹੋ ਗਿਆ, ਠੀਕ ਹੈ ਪੁੱਤ?
ਕੋਈ ਨਾ ਬਾਪੂ ਜੀ, ਜਿਵੇਂ ਰੱਬ ਨੂੰ ਮਨਜ਼ੂਰ ਸੀ ਸੋ ਹੋ ਗਿਆ। ਹੁਣ ਜਿਵੇਂ ਬਾਕੀ ਰਿਸ਼ਤੇਦਾਰਾਂ ਨੇ ਫੈਸਲਾ ਕਰਤਾ, ਸਿਰੇ ਮੱਥਿਆ। ਹੁਣ ਭਰਜਾਈ ਦੀ ਜ਼ਿੰਮੇਵਾਰੀ ਮੈਨੂੰ ਸਮਾਈ ਹੈਗੀ, ਮੇਰੇ ਲੜ ਲਾਇਆ। ਹੁਣ ਮੈਂ ਵੀ ਪੂਰੀ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਊਂਗਾ।
ਠੀਕ ਹੈ ਪੁੱਤ?
ਠੀਕ ਹੀ ਹੈ ਬਾਪੂ ਜੀ।
ਜੋ ਰਿਸ਼ਤੇ
ਮੈਂ ਤਾਂ ਕਿਸੇ ਨੂੰ ਕੀ ਕਹਿ ਸਕਦੀ ਹਾਂ।
ਬਾਪੂ ਜੀ, ਮੈਂ ਤਾਂ ਭਰਜਾਈ ਨੂੰ ਆਪਦੀ ਭੈਣ ਵਾਂਗੂ ਹੀ ਸਮਝਦਾ ਸੀ, ਤੁਹਾਨੂੰ ਵੀ ਪਤਾ ਹਨਾ। ਚਲੋ ਜੀ, ਉਹ ਰਿਸ਼ਤੇਦਾਰਾਂ ਨੇ ਕਰਤਾ, ਸਾਨੂੰ ਪਤੀ ਪਤਨੀ ਦੇ ਰਿਸ਼ਤਾ ਹੁਣ ਅਪਣਾਉਣਾ ਪਊਗਾ।
ਪਰ ਹੁਣ ਕੀ ਕਰੀਏ ਪੁੱਤ, ਮਜਬੂਰੀ ਹੈ ਆਪਣੀ।
ਹਾਂਜੀ ਬਾਪੂ ਜੀ।
ਮਜਬੂਰੀ ਹੈ। ਰੱਬ ਨੇ ਐਡਾ ਵੱਡਾ ਕਹਿਰ, ਐਡਾ ਵੱਡਾ ਪਹਾੜ ਆਪਣੇ ਤੇ ਡੇਗਿਆ ਹੈਗਾ। ਫਿਰ ਉਹ ਕਿਵੇਂ ਨਾ ਕਿਵੇਂ ਹੁਣ ਪਰਿਵਾਰ ਨੂੰ ਦੁੱਖ ਤਾਂ ਝੱਲਣਾ ਹੀ ਪਊਗਾ ਨਾ।
ਹਾਂਜੀ ਬਾਪੂ ਜੀ, ਉਹ ਤਾਂ ਮੈਂ ਗੱਲ
ਕਿਹਦਾ ਦਿਲ ਕਰਦਾ ਹੈਗਾ? ਮੇਰਾ ਵੀ ਦਿਲ ਕਰਦਾ ਸੀ ਵੀ ਤੈਨੂੰ ਚਾਈਂ ਚਾਈਂ ਵਿਆਹਾਂਗੇ, ਤੇਰਾ ਉਹਦਾ ਸੈੱਟ ਹੋ ਜੂ।
ਉਹ ਵੀ ਬਾਪੂ ਜੀ ਆਪਣੇ ਘਰ ਦੇ ਹਾਲਾਤ ਠੀਕ ਕਰਨ ਲਈ ਹੀ ਬਾਹਰੇ ਗਿਆ ਸੀ।
ਆ ਮਜਬੂਰੀ ਕਰਕੇ ਗਿਆ ਸੀ ਉਹ ਵੀ।
ਹੁਣ ਜਦੋਂ ਕੁਛ ਪਤਾ ਹੀ ਨਹੀਂ ਲੱਗਿਆ, ਹੁਣ ਆਪਾਂ ਤਾਂ ਉਹਦਾ ਸੰਸਕਾਰ ਵੀ ਨਹੀਂ ਕਰ ਸਕੇ, ਕੋਈ ਲਾਸ਼ ਵੀ ਨਹੀਂ ਮਿਲੀ, ਕੋਈ ਥਹੁ ਪਤਾ ਹੀ ਨਹੀਂ ਵੀ ਕਿੱਧਰ ਗਿਆ ਕਿੱਧਰ ਨਹੀਂ, ਸਮੁੰਦਰ 'ਚ ਡਿੱਗ ਪਿਆ ਜਹਾਜ਼ ਜਾਂ ਕਿੱਧਰ ਗਿਆ, ਕੁਛ ਪਤਾ ਨਹੀਂ ਲੱਗਿਆ।
ਹੂੰ।
ਚਲੋ ਪੁੱਤ,
ਚੱਲ ਭਰਜਾਈ, ਤੂੰ ਦਿਲ ਹੌਲਾ ਨਾ ਕਰਿਆ ਕਰ ਹੁਣ, ਆਪਦਾ ਸਰੀਰ ਹੀ ਖਰਾਬ ਕਰੇਂਗੀ ਹਨਾ, ਕੀ ਫਾਇਦਾ।
ਖੁਸ਼ ਰਿਹਾ ਕਰੋ ਪੁੱਤ ਹੁਣ ਆਪਦਾ, ਖਾਓ ਪਕਾਓ ਹੰਡਾਓ ਆਪਦਾ, ਲੋਕ
ਹਾਂ
ਸੁੱਖੀ, ਕਹੇ ਤੋਂ ਮਨ 'ਚ ਨਹੀਂ ਆਉਂਦੀ ਗੱਲ, ਆਪਦੇ ਆਪ ਹੀ ਆ ਜਾਂਦੀ ਆ।
ਸੋਹਣਾ ਦੀ ਹੋ ਗਿਆ।
ਚੱਲ ਕੋਈ ਨਾ ਭਰਜਾਈ, ਤੂੰ ਐ ਕਰ ਆਰਾਮ ਕਰ ਲੈ ਚੰਗਾ। ਹੋਰ ਚੱਲ ਉੱਠ ਲੈ, ਮੈਂ ਤੈਨੂੰ ਅੰਦਰ ਪਾਉਣ ਕਿਤੇ ਡਿੱਗ ਗਈ ਆ, ਪਹਿਲਾਂ ਤੈਨੂੰ ਚੱਕਰ ਲੱਗੇ ਪਏ ਨੇ। ਹੋਰ
ਸੁੱਖੀ, ਮੈਂ ਤੈਨੂੰ ਕੁਝ ਕਹਿਣਾ ਆ।
ਦੱਸ ਭਰਜਾਈ, ਕੀ ਗੱਲ ਆ?
ਦੇਖ, ਦੁਨੀਆ ਦੀ ਨਜ਼ਰ 'ਚ ਭਾਵੇਂ ਆਪਾਂ ਘਰ ਵਾਲਾ ਘਰ ਵਾਲੀ ਕਹਿ ਤਾ ਆਪਾਂ ਨੂੰ,
ਹੂੰ।
ਪਰ ਜਿਹੜੇ ਰਿਸ਼ਤੇ ਹੁੰਦੇ ਆ ਨਾ, ਉਹਨਾਂ ਦੀ ਡੋਰ ਵਿਸ਼ਵਾਸ ਤੇ ਪਿਆਰ ਨਾਲ ਬੰਨੀ ਹੁੰਦੀ ਆ। ਇੰਨੀ ਛੇਤੀ ਨਹੀਂ ਉਹ ਤਾਂ ਅੱਗੇ ਟੁੱਟਦੇ। ਇੱਕ ਘਰ ਵਾਲੇ ਨਾਲ ਨਾ ਘਰ ਵਾਲੀ ਦੇ ਸਾਹ ਜੁੜੇ ਹੁੰਦੇ ਨੇ, ਜਿਹੜੀ ਇੱਕ ਵਾਰੀ ਅੱਖਾਂ ਤੋਂ ਪਰੇ ਹੋਏ ਤੋਂ ਘਰ ਵਾਲੇ ਨੂੰ ਭੁੱਲ ਜੇ, ਉਹ ਤਾਂ ਘਰ ਵਾਲੀ ਕਹਾਉਣ ਦੀ ਹੱਕਦਾਰ ਹੀ ਨਹੀਂ ਹੈਗੀ।
ਮੈਂ
ਰਹੀ ਗੱਲ ਮੇਰੀ, ਦੇਖ ਮੈਂ ਤੈਨੂੰ ਹਮੇਸ਼ਾ ਆਪਦਾ ਛੋਟਾ ਭਰਾ ਸਮਝਿਆ ਤੇ ਮੈਂ ਤੈਨੂੰ ਹੁਣ ਵੀ ਛੋਟਾ ਹੀ ਸਮਝੂੰਗੀ। ਮੈਨੂੰ ਇਹ ਵੀ ਪਤਾ ਤੂੰ ਕਿਸੇ ਕੁੜੀ ਨੂੰ ਪਸੰਦ ਕਰਦਾ, ਮੇਰੇ ਕਰਕੇ ਆਪਦੀ ਜ਼ਿੰਦਗੀ ਨਾ ਖਰਾਬ ਕਰੀਂ। ਲੋਕਾਂ ਨਾਲ ਤਾਂ ਮੈਂ ਆਪੇ ਲੜ ਲੂੰਗੀ। ਤੇ ਰਹੀ ਗੱਲ ਮੇਰੀ ਜ਼ਿੰਦਗੀ ਦੀ, ਸਾਰੀ ਉਮਰ ਤੇਰੇ ਵੀਰੇ ਨੂੰ ਉਡੀਕੂੰਗੀ।
ਭਰਜਾਈ, ਮੈਂ ਤੇਰੀ ਫੀਲਿੰਗ ਸਮਝ ਸਕਦਾ ਕਿ ਤੇਰੇ ਦਿਲ ਵਿੱਚ ਅੱਜ ਵੀ ਬਾਈ ਲਈ ਉਨਾ ਹੀ ਪਿਆਰ ਆ, ਤੇ ਤੈਨੂੰ ਵੀ ਵਿਸ਼ਵਾਸ ਆ, ਮੈਨੂੰ ਵੀ ਵਿਸ਼ਵਾਸ ਆ ਬਈ ਬਾਈ ਨੂੰ ਕੁਛ ਨਹੀਂ ਹੋਇਆ, ਕਿ ਇੱਕ ਦਿਨ ਉਹ ਜ਼ਰੂਰ ਵਾਪਸ ਆਊਗਾ। ਤੇ ਮੈਂ ਵੀ ਕਹਿਣਾ ਕਿ ਉਸ ਦਿਨ ਦਾ ਤੂੰ ਇੰਤਜ਼ਾਰ ਕਰ ਹਨਾ। ਮੈਂ ਵੀ ਤੈਨੂੰ ਆਪਦੀ ਭੈਣ ਵਾਂਗੂ ਸਮਝਿਆ ਹਨਾ, ਤੇ ਤੇਰੇ ਤੇ ਕਦੇ ਮੈਂ ਮਾੜੀ ਅੱਖ ਨਹੀਂ ਰੱਖੀ, ਨਾ ਤੈਨੂੰ ਉਹ ਨਜ਼ਰ ਨਾਲ ਕਦੇ ਦੇਖਿਆ। ਰਿਸ਼ਤੇਦਾਰਾਂ ਨੇ ਚੱਲ ਕੁਛ ਵੀ ਆ, ਤੈਨੂੰ ਮੇਰੇ ਲੜ ਲਾਤਾ ਹਨਾ, ਜ਼ਿੰਮੇਵਾਰੀ ਸੰਭਾਤੀ। ਹੁਣ ਲੋਕਾਂ ਦੀ ਨਜ਼ਰ 'ਚ ਤਾਂ ਆਪਾਂ ਨੂੰ ਪਤੀ ਪਤਨੀ ਬਣ ਕੇ ਰਹਿਣਾ ਪਊ ਹਨਾ, ਪਰ ਆਪਣਾ ਰਿਸ਼ਤਾ ਤਾਂ ਉਹੀ ਰਹੂਗਾ ਨਾ ਜਿਹੜਾ ਅੰਦਰਲੇ ਤੌਰ ਤੇ, ਉਹ ਤਾਂ ਕਿਸੇ ਨੂੰ ਪਤਾ ਨਹੀਂ।
ਦੇ ਆਪਾਂ ਕਿਸੇ ਕੋਲੇ ਵੀ ਇਹ ਗੱਲ ਨਹੀਂ ਜ਼ਾਹਰ ਕਰਦੇ।
ਕੋਈ ਨਾ ਭਰਜਾਈ, ਤੇਰੇ ਨਾਲ ਵਾਅਦਾ ਰਿਹਾ, ਮੈਂ ਤੈਨੂੰ ਤੇਰੀ ਆਗਿਆ ਤੋਂ ਬਿਨਾਂ ਕਦੇ ਟੱਚ ਵੀ ਨਹੀਂ ਕਰੂੰਗਾ, ਠੀਕ ਆ? ਜਿੰਨਾ ਟਾਈਮ ਤੂੰ ਵੇਟ ਕਰਨੀ ਬਾਈ ਦੀ ਕਰ, ਮੈਨੂੰ ਉਮੀਦ ਆ ਕਿ ਤੂੰ ਉਹਨੂੰ ਸੱਚਾ ਪਿਆਰ ਕਰਦੀ ਆਂ ਤੇ ਰੱਬ ਸੱਚਾ ਪਿਆਰ ਕਰਨ ਦਾ ਸਦਾ ਸਾਥ ਦਿੰਦਾ, ਤੇ ਬਾਈ ਇੱਕ ਦਿਨ ਮੁੜ ਕੇ ਜ਼ਰੂਰ ਆਊਗਾ। ਕੋਈ ਚੱਕਰ ਨਹੀਂ, ਚਾਹੇ ਪੈਨੇ ਆਪਾਂ ਇੱਕ ਕਮਰੇ 'ਚ ਹੀ ਆ।
ਜ਼ਰੂਰੀ ਨਹੀਂ ਹੁੰਦਾ ਵੀ ਕੋਈ ਵੀ ਬੰਦਾ ਜੇ ਕਿਸੇ ਕੁੜੀ ਨੇ ਕਿਸੇ ਮੁੰਡੇ ਨੂੰ ਬੁਲਾ ਲਿਆ ਤੇ ਉਹ ਗਲਤ ਆ।
ਹੂੰ ਹੂੰ ਮੈਂ ਸਮਝਦਾ। ਚੱਲ ਭਰਜਾਈ, ਐਂ ਕਰ, ਤੂੰ ਬੇਫਿਕਰ ਹੋ ਕੇ ਪੈ ਜਾ। ਜਿੰਨਾ ਟਾਈਮ ਤੂੰ ਕਹਿੰਦੀ ਨਹੀਂ ਨਾ, ਮੈਂ ਤੈਨੂੰ ਟੱਚ ਵੀ ਨਹੀਂ ਕਰਦਾ। ਜਦੋਂ ਤੇਰੀ ਆਪਣੀ ਇੱਛਾ ਹੋਈ ਦੱਸ ਦੀ, ਕੋਈ ਚੱਕਰ ਨਹੀਂ।
ਜਿੰਨਾ ਟਾਈਮ ਤੂੰ ਬਾਈ ਦੀ ਉਡੀਕ ਕਰਦੀ ਹੈ, ਠੀਕ ਆ, ਤੂੰ ਇਸ ਤਰ੍ਹਾਂ ਪਵਿੱਤਰ ਹੀ ਰਹੇਂਗੀ। ਬਸ ਮੈਂ ਪਿੱਠ ਕਰਕੇ ਤੇਰੇ ਵੱਲ ਸੌਂ ਜਾ ਕਰੂੰ, ਕਿਉਂਕਿ ਬਾਪੂ ਵਰਗਿਆਂ ਦੇ ਨਜ਼ਰਾਂ 'ਚ ਹਨਾ, ਬਾਬੇ ਵਰਗਿਆਂ ਦੇ ਨਜ਼ਰਾਂ 'ਚ ਸੌਣਾ ਤਾਂ ਆਪਾਂ ਨੂੰ ਇੱਕ ਕਮਰੇ 'ਚ ਹੀ ਪਊਗਾ।
ਕੋਈ ਗੱਲ ਨਹੀਂ, ਦੇਖ ਤੂੰ ਇੱਥੇ ਪੈ ਜਾ, ਮੈਂ ਇੱਥੇ ਮੰਜਾ ਡਾ ਕੇ ਪੈ ਜਾਇਆ ਕਰੂੰਗੀ।
ਨਹੀਂ, ਐ ਤਾਂ ਚਾਹੇ ਇੱਥੇ ਹੀ ਪੈ ਜਾ, ਕੋਈ ਚੱਕਰ ਨਹੀਂ। ਬਸ ਵਿਸ਼ਵਾਸ ਤੇ ਹੁੰਦੀ ਹੈ ਗੱਲ ਟਿਕੀ ਹੋਈ, ਇੱਕ ਵਿਸ਼ਵਾਸ ਆ, ਬਸ ਕੋਈ ਚੱਕਰ ਨਹੀਂ, ਤੂੰ ਸੌਂ ਜਾ, ਠੀਕ ਆ? Okay, good night.
ਬਾਪੂ, ਬਾਪੂ।
ਵਕੀਲ, ਠੀਕ ਹੈ ਪੁੱਤ ਤੂੰ?
ਕਾਹਦਾ ਠੀਕ ਆ ਬਾਪੂ, ਜਹਾਜ਼ ਕ੍ਰੈਸ਼ ਹੋ ਗਿਆ, ਤੈਨੂੰ ਪਤਾ ਨਹੀਂ ਲੱਗਿਆ?
ਉਹ ਤਾਂ ਸਾਨੂੰ ਪਤਾ ਲੱਗ ਗਿਆ ਦੀ ਪੁੱਤ।
ਫਿਰ ਮੈਂ ਤਾਂ ਮਸਾ ਬਚ ਕੇ ਆਇਆ, ਮੈਂ ਤਾਂ ਜੰਗਲਾਂ 'ਚ ਗਿਰ ਗਿਆ ਜਹਾਜ਼ ਜਦੋਂ ਹੋਇਆ ਮਸਾ ਇੰਨਾ।
ਉਹ ਸ਼ੁਕਰ ਕਰ ਪੁੱਤ ਤੂੰ ਜਿਉਂਦਾ ਆ ਗਿਆ ਘਰੇ, ਅਸੀਂ ਤਾਂ ਤੇਰੀ ਉਮੀਦ ਹੀ ਖਤਮ ਕਰੀ ਬੈਠੇ ਤੇ।
ਬਚਣ ਦੇ ਚਾਂਸ ਹੀ ਨਹੀਂ ਸੀ ਬਾਪੂ, ਕੰਮ ਇੰਨਾ ਖਰਾਬ ਹੋ ਗਿਆ ਸੀਗਾ।
ਉਹ ਤਾਂ ਪੁੱਤ ਗੱਲ ਤੇਰੀ ਮੰਨਦੇ ਆ, ਗੱਲ ਤਾਂ ਸੁਣ ਲੈ ਤੂੰ ਮੇਰੀ। ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਤਾਂ ਉਮੀਦ ਹੀ ਖਤਮ ਸੀ ਵੀ ਕੋਈ ਜਹਾਜ਼ ਹੀ ਨਹੀਂ ਜਦੋਂ ਵੀ ਤੂੰ ਕਿੱਥੋਂ ਧਿਆਵੇਂਗਾ ਸਾਨੂੰ।
ਜੱਸ ਬਾਪੂ?
ਜੱਸ ਤਾਂ ਪੁੱਤ ਬਸ ਉਹ ਤਾਂ ਹੁਣ ਕਿਸੇ ਹੋਰ ਦੀ ਅਮਾਨਤ ਹੋ ਗਈ, ਉਹਦੀ ਹੁਣ ਤੂੰ ਉਮੀਦ ਨਾ ਰੱਖ ਪੁੱਤ।
ਕਿਉਂ ਬਾਪੂ, ਕੀ ਹੋ ਗਿਆ?
ਉਹ ਤਾਂ ਜਦੋਂ ਤੇਰੀ ਖਬਰ ਲੱਗੀ ਵੀ ਜਹਾਜ਼ ਕ੍ਰੈਸ਼ ਹੋ ਗਿਆ, ਵੀ ਉਹ ਤਾਂ ਸਾਰੇ ਯਾਤਰੀ ਜਿੰਨੇ ਵੀ ਹੈਗੇ ਤੇ ਵਿਦੇਸ਼ੀ ਸਾਰੇ ਮਰ ਗਏ। ਉਦੋਂ ਬਾਅਦ ਰਿਸ਼ਤੇਦਾਰਾਂ ਨੇ ਫੈਸਲਾ ਕਰਿਆ ਭੋਗ ਤੇ, ਉਹ ਤਾਂ ਫਿਰ ਛੋਟੇ ਦੇ ਲੜ ਲਾਤੀ ਪੁੱਤ।
ਫਿਰ ਬਾਪੂ ਮੈਂ ਰਹਿ ਕੀ ਕਰਨਾ ਉਰੇ? ਮੈਂ ਤਾਂ ਆਪ ਕਿਸੇ ਘਰੇ ਫਿਰ ਰਹਿ ਲੂੰਗਾ।
ਨਹੀਂ ਪੁੱਤ ਨਹੀਂ, ਮੇਰੀ ਗੱਲ ਸੁਣ, ਤੂੰ ਕਿਤੇ ਨਹੀਂ ਜਾਣਾ, ਬਹਿ ਜਾ, ਕਿਤੇ ਨਹੀਂ ਜਾਣਾ।
ਓ ਬਾਈ, ਹੋਰ?
ਬਾਈ।
ਆ ਗਏ ਸੁੱਖੀ ਹੋਰੀ, ਕਿਤੇ ਨਹੀਂ ਜਾਣਾ, ਆ ਗਏ।
ਆ ਗਿਆ ਮੇਰਾ ਬਾਈ।
ਹੋਰ ਜੱਸ?
ਤੁਸੀਂ?
ਮੈਂ ਵੀ ਆ ਗਿਆ ਇੱਥੇ।
ਮੈਂ ਤੈਨੂੰ ਕਿਹਾ ਸੀ ਨਾ ਸੁੱਖੀ, ਇਹ ਠੀਕ ਹੋਣਗੇ।
ਬਹਿ ਜਾ ਪੁੱਤ।
ਸੁੱਖੀ, ਮੇਰੇ ਦਿਲ ਨੇ ਮੈਨੂੰ ਸੱਚੀ ਦੱਸਿਆ ਸੀ।
ਠੀਕ ਹੈ ਬਾਈ।
ਤੇਰੀਆਂ ਦੁਆਵਾਂ ਨੇ ਅਸਰ ਕੀਤਾ, ਇਹ ਸਹੀ ਸਲਾਮਤ ਵਾਪਸ ਆ ਗਿਆ। ਤੈਨੂੰ ਕਿੰਨਾ ਯਾਦ ਕਰਦੀ ਰਹੀ।
ਬਸ ਇਹਦੇ ਜੇ ਜਦੋਂ ਯਾਦ ਕਰਦੀ ਸੀ ਰੱਬ ਨੇ ਸੁਣ ਲਈ, ਫਿਰ ਮੈਂ ਆ ਗਿਆ ਚਾਹੁੰਦਾ ਜਾਗਦਾ।
ਵਾਹਿਗੁਰੂ ਨੇ
ਰੱਬ ਦਾ ਲੱਖ ਲੱਖ ਸ਼ੁਕਰ ਆਗਾ।
ਤੁਹਾਡੇ ਦੁਆਵਾਂ ਨੇ ਮੈਨੂੰ ਬਚਾ ਲਿਆ।
ਮੇਰਾ ਪੁੱਤ ਘਰੇ ਆ ਗਿਆ।
ਨਾਲੇ ਜੋ ਤੂੰ ਸਾਡੇ ਰਿਸ਼ਤੇ ਬਾਰੇ ਸੋਚਦਾ ਨਾ, ਉਹ ਹਜੇ ਕੁਝ ਵੀ ਨਹੀਂ ਹੈਗਾ।
ਇਹ ਅੱਜ ਵੀ ਮੇਰਾ ਛੋਟਾ ਭਰਾ ਹੈ।
ਤੇ ਇਹ ਮੇਰੀ ਭੈਣ ਆ।
ਲੋਕਾਂ ਨੇ ਬੇਸ਼ੱਕ ਇਹ ਗੱਲ ਕਹਿਤੀ ਸੀ ਕਿ ਤੁਸੀਂ ਘਰ ਵਾਲਾ ਘਰ ਵਾਲੀ ਹੋ, ਪਰ ਨਹੀਂ, ਸਾਨੂੰ ਦੋਹਾਂ ਨੂੰ ਕਿਤੇ ਨਾ ਕਿਤੇ ਉਮੀਦ ਸੀ।
ਠੀਕ, ਇਹ ਝੂਠ ਹੈ ਬਾਈ ਸਭ ਕੁਛ ਇਹ।
ਉਹ ਬਾਈ, ਲੋਕਾਂ ਦੀ ਨਜ਼ਰ 'ਚ ਤਾਂ ਅਸੀਂ ਪਤੀ ਪਤਨੀ ਆ, ਪਰ ਅੰਦਰ ਸਾਡਾ ਰਿਸ਼ਤਾ ਭੈਣ ਭਰਾ ਦਾ। ਇਹ ਤਾਂ ਮੰਜੇ ਤੇ ਪੈਂਦੀ ਰਹੀ ਅਲੱਗ, ਚਾਹੇ ਪੈਂਦੇ ਅਸੀਂ ਇੱਕ ਕਮਰੇ 'ਚ ਹੀ ਸੀਗੇ।
ਠੀਕ ਹੈ ਜੱਸ।
ਮੈਂ ਬੈੱਡ ਤੇ ਪੈਂਦਾ ਰਿਹਾ, ਇਹ ਸਾਈਡ ਤੇ ਮੰਜੇ ਤੇ। ਜਿਵੇਂ ਤੂੰ ਪਵਿੱਤਰ ਇਹਨੂੰ ਛੱਡ ਕੇ ਗਿਆ ਸੀ ਨਾ, ਅੱਜ ਵੀ ਇਹ ਉਨੀ ਪਵਿੱਤਰ ਆ ਗਈ।
ਠੀਕ ਹੈ ਬਾਈ, ਮੈਨੂੰ ਵਿਸ਼ਵਾਸ ਸੀ ਮੇਰੇ ਬਾਈ ਤੇ। ਚੰਗਾ ਜੀ।
ਚੱਲ ਕੋਈ ਨਾ, ਤੁਸੀਂ ਵੀ ਪਤੀ ਪਤਨੀ ਹੋ, ਜਾਓ ਆਰਾਮ ਨਾਲ ਆਪਦੀਆਂ ਗੱਲਾਂ ਬਾਤਾਂ ਕਰੋ।